ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਬਲਾਕ ਅਮਲੋਹ ਦੇ ਪਿੰਡ ਰਾਏਪੁਰ ਅਰਾਈਆਂ ਵਿਖੇ ਸਵਰਗਵਾਸੀ ਸੁਖਦੇਵ ਸਿੰਘ ਧਨੋਆ ਅਤੇ ਸਵਰਗਵਾਸੀ ਬੀਬੀ ਜਸਪਾਲ ਕੌਰ ਧਨੋਆ ਦੀ ਯਾਦ ਵਿੱਚ ਚੌਥਾ ਖੂਨਦਾਨ ਕੈਂਪ ਅਤੇ ਇਸ ਮੌਕੇ ਤੇ ਅੱਖਾਂ ਤੇ ਦੰਦਾਂ ਦਾ ਮੁਫਤ ਜਾਂਚ ਕੀਤੀ ਗਈ ਅਤੇ ਇਸ ਮੌਕੇ ਮਰੀਜ਼ਾਂ ਨੂੰ ਦਵਾਈਆਂ ਮੁਫਤ ਵੰਡੀਆਂ ਗਈਆਂ। ਇਸ ਮੌਕੇ ਧਨੋਆ ਪਰਿਵਾਰ ਵੱਲੋਂ ਬੇਟੀ ਕਰਮਜੀਤ ਕੌਰ ਧਨੋਆ ਨਾਲ ਪਰਮਪ੍ਰੀਤ ਸਿੰਘ ਬਾਠ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਸਨ। ਇਹ ਖੂਨਦਾਨ ਕੈਂਪ ਸਮੂਹ ਐਨਆਰਆਈ ਧਨੋਆ ਪਰਿਵਾਰ ਵੱਲੋਂ ਖੂਨਦਾਨ ਕੈਂਪ ਅਤੇ ਅੱਖਾਂ ਤੇ ਦੰਦਾਂ ਦਾ ਕੈਂਪ ਲਗਾਇਆ ਗਿਆ। ਇਸ ਮੌਕੇ ਦੀਦਾਰ ਸਿੰਘ, ਮੋਹਨ ਸਿੰਘ, ਤਰਨਜੀਤ ਸਿੰਘ ਸਮੂਹ ਧਨੋਆ ਪਰਿਵਾਰ ਵੱਲੋਂ ਅਤੇ ਇਹ ਕੈਂਪ ਹਰਪ੍ਰੀਤ ਦੀ ਅਗਵਾਈ ਵਿੱਚ ਲਗਾਇਆ ਗਿਆ। ਨੌਜਵਾਨ ਸਭਾ ਲੰਗਰ ਕਮੇਟੀ ਰਾਏਪੁਰ ਅਰਾਈਆਂ। ਇਸ ਮੌਕੇ ਮੇਵਾ ਸਿੰਘ ਪੰਚ, ਬਹਾਦਰ ਸਿੰਘ ਪੰਚ, ਗੁਰਚੈਨ ਕੌਰ ਪੰਚ, ਸੁਰਿੰਦਰ ਕੌਰ ਪੰਚ, ਜਤਿੰਦਰ ਸਿੰਘ, ਚਾਨਣ ਸਿੰਘ, ਗੁਰਪ੍ਰੀਤ ਸਿੰਘ, ਜਗਪਾਲ ਸਿੰਘ, ਦਵਿੰਦਰ ਸਿੰਘ ਭਿੰਡਰ, ਸੰਦੀਪ ਸਿੰਘ, ਮਨਪ੍ਰੀਤ ਸਿੰਘ, ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਰਾਏਪੁਰ ਅਰਾਈਆਂ ਦੇ ਇੰਚਾਰਜ ਗੁਰਚਰਨ ਸਿੰਘ। ਇਸ ਮੌਕੇ ਸਟੇਜ ਸਕੱਤਰ ਦੀ ਭੂਮਿਕਾ ਹਰਭਜਨ ਸਿੰਘ ਜੱਲੋਵਾਲ ਨੇ ਨਿਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨੌਜਵਾਨ ਸਭਾ ਪਿੰਡ ਰਾਏਪੁਰ ਅਰਾਈਆਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, N R I Dhanoa ਪਰਿਵਾਰ ਵੱਲੋਂ ਅੱਜ ਗਵਰਨਮੈਂਟ ਪ੍ਰਾਇਮਰੀ ਸਕੂਲ ਦੇ ਵਿੱਚ ਮੈਡੀਕਲ ਕੈਂਪ, ਖੂਨਦਾਨ ਕੈਂਪ ਅਤੇ ਨਸ਼ਿਆਂ ਵਿਰੁੱਧ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਨੌਜਵਾਨ ਕਲੱਬ ਰਾਏਪੁਰ ਅਰਾਈਆਂ, ਉਹਨਾਂ ਦੀ ਸਮੁੱਚੀ ਟੀਮ, ਉਹਨਾਂ ਨੇ ਬਹੁਤ ਹੀ ਵਧੀਆ ਉਪਰਾਲਾ ਕਰਕੇ ਇਸ ਕੰਮ ਨੂੰ ਨੇਪਰੇ ਚਾੜ੍ਹਨ ਦੇ ਲਈ ਬੜੀ ਵੱਡੀ ਹਿੰਮਤ ਕੀਤੀ ਆ। ਮੈਂ ਆਪਣੇ ਵੱਲੋਂ, ਮਨੁੱਖੀ ਅਧਿਕਾਰ ਮੰਚ ਇੰਡੀਆ ਵੱਲੋਂ ਉਹਨਾਂ ਨੂੰ ਵਧਾਈ ਦਿੰਦਾ। ਅਰਦਾਸ ਕਰੀਏ ਵਾਹਿਗੁਰੂ ਵੱਲ ਕਿ ਵਾਹਿਗੁਰੂ ਇਹਨਾਂ ਨੂੰ ਇਹੋ ਜਿਹੇ ਸਮਾਜਿਕ ਕੁਰੀਤੀਆਂ ਵਿਰੁੱਧ ਕੰਮ ਕਰਨ ਦੀ ਹਿੰਮਤ ਬਖਸ਼ੇ।
ਅੱਜ ਨਸ਼ਿਆਂ ਦੀ ਆਪਾਂ ਗੱਲ ਕਰਦੇ ਕਰਦੇ ਹਰ ਪਿੰਡ ਦੇ ਵਿੱਚ ਵੜਦੇ ਆ, ਸ਼ਹਿਰਾਂ ਦੇ ਵਿੱਚ ਗੱਲਾਂ ਕਰਦੇ ਆ, ਹਰ ਦਫ਼ਤਰ ਦੇ ਅੰਦਰ ਗੱਲਾਂ ਕਰਦੇ ਆ, ਪਰ ਸਾਡੇ ਪੰਜਾਬ ਦੀ ਜਾਂ ਸਾਡੇ ਸਮਾਜ ਦੀ ਪਤਾ ਨਹੀਂ ਉਹ ਕਿਹੜੀ ਨੀਅਤ ਮਾੜੀ ਆ ਜਿਹੜੀ ਅੱਜ ਸਮਾਜ ਨੂੰ ਨਸ਼ਿਆਂ ਦੀ ਹੋੜ ਦੇ ਵਿੱਚ ਰੋੜਦੀ ਜਾ ਰਹੀ ਆ। ਪੰਜਾਬ ਸਰਕਾਰ ਨੇ, ਐਨਜੀਓਜ਼ ਨੇ, ਪੰਚਾਇਤਾਂ ਨੇ ਜਾਂ ਸਾਡੇ ਜਿਹੜਾ ਸਿਹਤ ਵਿਭਾਗ ਆ ਉਹਨਾਂ ਨੇ ਪੁਰਜੋਰ ਜ਼ੋਰ ਲਗਾਇਆ ਹੋਇਆ ਕਿ ਅਸੀਂ ਕਿ ਜਿਹੜੀ ਸਮਾਜ ਦੇ ਵਿੱਚ ਕੁਰੀਤੀ ਫੈਲੀ ਆ ਨਸ਼ਿਆਂ ਦੀ, ਇਸ ਨੂੰ ਖਤਮ ਕਰ ਸਕੀਏ। ਅੱਜ ਸਾਡਾ ਨੌਜਵਾਨ ਨਸ਼ਿਆਂ ਦੀ ਦਲਦਲ ਦੇ ਵਿੱਚੋਂ ਨਿਕਲਣਾ ਤਾਂ ਚਾਹੁੰਦਾ ਹੈ, ਪਰ ਉਸ ਨੂੰ ਅਸਲ ਦੇ ਵਿੱਚ ਕੋਈ ਰਸਤਾ ਨਹੀਂ ਦਿਸ ਰਿਹਾ। ਉਹਨਾਂ ਦੇ ਲਈ ਅੱਜ ਪੰਜਾਬ ਸਰਕਾਰ ਨੇ ਵੀ ਇੱਕ ਹੋਕਾ ਦਿੱਤਾ ਕਿ ਅਗਰ ਕੋਈ ਵੀ ਇਨਸਾਨ ਨਸ਼ੇ ਦੀ ਲਤ ਦੇ ਅੰਦਰ ਆ ਤਾਂ ਉਹ ਨਸ਼ੇ ਨੂੰ ਛੱਡਣ ਲਈ ਪੁਲਿਸ ਨਾਲ, ਪੰਚਾਇਤ ਨਾਲ ਜਾਂ ਐਨਜੀਓ ਨਾਲ ਕਿਸੇ ਨਾਲ ਵੀ ਆਪਣਾ ਸੰਪਰਕ ਕਰ ਸਕਦਾ ਹੈ। ਅਸੀਂ ਉਸ ਨੂੰ ਛੁਡਾਉਣ ਦੇ ਵਿੱਚ ਪੂਰੀ ਪੂਰੀ ਮਦਦ ਕਰਨ ਦਾ ਭਰੋਸਾ ਦਿੰਦੇ ਆ। ਤੇ ਉਹਦੇ ਨਾਲ ਇੱਕ ਹੋਰ ਗੱਲ ਕਹਾਂਗਾ ਕਿ ਅਗਰ ਪੰਜਾਬ ਨੂੰ ਤੁਸੀਂ ਸਾਫ਼ ਸੁਥਰਾ ਨਸ਼ੇ ਤੋਂ ਰਹਿਤ ਕਰਨਾ ਚਾਹੁੰਦੇ ਆ, ਫਿਰ ਸਾਨੂੰ ਪੰਜਾਬ ਸਰਕਾਰ ਦਾ, ਜ਼ਿਲ੍ਹਾ ਪ੍ਰਸ਼ਾਸਨ ਦਾ ਤੇ ਪੁਲਿਸ ਪ੍ਰਸ਼ਾਸਨ ਦਾ ਸਾਨੂੰ ਸਹਿਯੋਗ ਕਰਨਾ ਚਾਹੀਦਾ ਹੈ। ਅਗਰ ਸਾਨੂੰ ਪਤਾ ਲੱਗਦਾ ਹੈ ਕੋਈ ਇਨਸਾਨ ਖਾ ਰਿਹਾ ਹੈ, ਕੋਈ ਵੇਚ ਰਿਹਾ ਹੈ ਜਾਂ ਕੋਈ ਵੱਡੇ ਪੱਧਰ ਤੇ ਨਸ਼ਿਆਂ ਦੀ ਤਸਕਰੀ ਕਰਦਾ ਹੈ, ਉਹਨਾਂ ਬਾਰੇ ਖੁੱਲ੍ਹ ਕੇ ਦੱਸਿਆ ਜਾਵੇ, ਕਿਉਂਕਿ ਇਹ ਸਮਾਜ ਆਪਣਾ ਹੈ। ਸਮਾਜ ਦੇ ਅੰਦਰ ਰਹਿ ਰਹੇ ਨੌਜਵਾਨ ਉਹ ਸਾਡੇ ਆਪਣੇ ਨੇ, ਕਿਸੇ ਦਾ ਪੁੱਤ, ਭਤੀਜਾ, ਭਾਈ, ਉਹ ਅੱਜ ਨਸ਼ਿਆਂ ਦੀ ਹੋੜ ਦੇ ਵਿੱਚ ਰੁਲ ਰਹੇ ਨੇ। ਉਹਨਾਂ ਨੂੰ ਰੋਕਣ ਦੇ ਲਈ ਸਾਨੂੰ ਸਾਥ ਦੇਣਾ ਪਵੇਗਾ ਪੁਲਿਸ ਪ੍ਰਸ਼ਾਸਨ ਦਾ।
ਪਹਿਲਾਂ ਪੁਲਿਸ ਕੁਝ ਹੋਰ ਤਰੀਕੇ ਨਾਲ ਚੱਲਦੀ ਸੀ, ਪਰ ਅੱਜ ਬਹੁਤ ਸਾਫ਼ ਸੁਥਰੇ ਤਰੀਕੇ ਨਾਲ ਚੱਲ ਰਹੀ ਆ। ਆਪਾਂ ਸਾਥ ਦਈਏ ਤਾਂ ਜੋ ਨੌਜਵਾਨਾਂ ਦੀ ਜਿਹੜੀ ਜਵਾਨੀ ਆ ਉਸ ਨੂੰ ਬਚਾ ਸਕੀਏ। ਮੈਂ ਜ਼ਿਆਦਾ ਕੁਝ ਨਾ ਕਹਾਂ, ਫਿਰ ਦੁਬਾਰਾ ਵਧਾਈ ਦੇਵਾਂ ਇਸ ਨੌਜਵਾਨ ਕਲੱਬ ਨੂੰ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ, ਜਿਵੇਂ ਖੇਡਾਂ ਦੀ ਗੱਲ ਕਰਦੇ ਆ, ਕੋਈ ਵੇਲਾ ਹੋਇਆ ਕਰਦਾ ਸੀ, ਬਜ਼ੁਰਗਾਂ ਤੋਂ ਬੈਠ ਕੇ ਪੁੱਛਿਓ ਤਾਂ ਉਹ ਪਾੜੇ ਦੇ ਅੰਦਰ, ਖੇਡਾਂ ਦੇ ਮੈਦਾਨ ਦੇ ਅੰਦਰ ਸ਼ਰਤਾਂ ਲੱਗਿਆ ਕਰਦੀਆਂ ਸੀ ਕਿ ਮੈਂ ਬਿਨਾਂ ਸਾਹ ਲਿੱਤਿਆਂ ਸੱਤ ਫੁੱਟ ਦੀ, ਛੇ ਫੁੱਟ ਦੀ, ਪੰਦਰਾਂ ਫੁੱਟ ਦੀ ਛਾਲ ਲਗਾ ਦਿਆਂਗਾ, ਗਰਾਊਂਡ ਦਾ ਪੂਰਾ ਗੇੜਾ ਕੱਢ ਦਿਆਂਗਾ ਤਿੰਨ ਮਿੰਟ ਦੇ ਵਿੱਚ। ਪਰ ਮੇਰੇ ਨੌਜਵਾਨੋ, ਅੱਜ ਸ਼ਰਤਾਂ ਤਾਂ ਲੱਗਦੀਆਂ ਨੇ, ਲੇਕਿਨ ਸ਼ਰਤਾਂ ਨੇ ਆਪਣਾ ਜਿਹੜਾ ਰੁੱਖ ਆ ਉਹ ਬਦਲ ਲਿਆ। ਅੱਜ ਸ਼ਰਤਾਂ ਲੱਗਦੀਆਂ ਨੇ ਨਸ਼ਾ ਖਾਣ ਦੀਆਂ ਕਿ ਬੈਠੋ, ਮੈਂ ਪੰਦਰਾਂ ਮਿੰਟ ਪੰਜ ਮਿੰਟ ਦੇ ਵਿੱਚ ਬੋਤਲ ਖਾਲੀ ਕਰ ਦਿਆਂਗਾ, ਮੈਂ ਖਾ ਲਵਾਂਗਾ। ਇਹ ਨਸ਼ਿਆਂ ਨੇ ਸਾਡਾ ਦੇਸ਼ ਆ ਜਿਹੜਾ, ਸਾਡਾ ਨੌਜਵਾਨ ਆ, ਉਹ ਬਰਬਾਦ ਕਰਕੇ ਰੱਖ ਦਿੱਤਾ। ਆਪਾਂ ਮੁੜ ਉਸ ਜਵਾਨੀ ਨੂੰ ਫੇਰ ਉਹ ਮੈਦਾਨਾਂ ਦੇ ਵਿੱਚ ਲੈ ਕੇ ਚੱਲੀਏ, ਉਸ ਖੇਡ ਦੇ ਗਰਾਊਂਡਾਂ ਵੱਲ ਨੂੰ ਲੈ ਕੇ ਚੱਲੀਏ। ਉਹ ਆਪਾਂ ਤਦ ਹੀ ਲੈ ਕੇ ਜਾ ਸਕਦੇ ਹਾਂ ਜੇ ਅਸੀਂ ਤਨੋਂ ਮਨੋਂ ਇਹ ਨੌਜਵਾਨੀ ਨੂੰ ਪਿਆਰ ਕਰਦੇ ਹੋਵਾਂਗੇ। ਬਹੁਤ ਸਾਰੇ ਲੋਕਾਂ ਨੂੰ, ਖਾਸ ਕਰਕੇ ਰਾਜਨੀਤਿਕ ਲੋਕਾਂ ਨੂੰ ਬਹੁਤ ਜ਼ਿਆਦਾ ਪਤਾ ਹੁੰਦਾ ਹੈ ਕਿ ਨਸ਼ਾ ਕਿਸ ਪਾਸੇ ਤੋਂ ਆ ਰਿਹਾ ਹੈ, ਕਿੱਥੇ ਜਾ ਕੇ ਵਿਕ ਰਿਹਾ ਹੈ, ਪਰ ਉਹਨਾਂ ਤੇ ਕੋਈ ਬਹੁਤੀ ਗੌਰ ਨਹੀਂ ਕੀਤੀ ਜਾਂਦੀ। ਉਹਨਾਂ ਤੇ ਗੌਰ ਕਰਨ ਦੇ ਲਈ ਮੇਰੇ ਨੌਜਵਾਨੋ ਵੀਰੋ, ਤੁਹਾਨੂੰ ਵਰਕ ਕਰਨਾ ਪਵੇਗਾ। ਅਗਰ ਕਿਤੇ ਮਨੁੱਖੀ ਅਧਿਕਾਰ ਮੰਚ ਦੀ ਤੁਹਾਨੂੰ ਜ਼ਰੂਰਤ ਆ ਤਾਂ ਮਨੁੱਖੀ ਅਧਿਕਾਰ ਮੰਚ ਦਾ ਹਰ ਕਾਰਕੁਨ, ਜਿਵੇਂ ਸਾਡੇ ਤਰਸੇਮ ਸਿੰਘ ਗਿੱਲ ਮੀਤ ਪ੍ਰਧਾਨ ਲੁਧਿਆਣਾ, ਗੁਰਕੀਰਤ ਸਿੰਘ ਖੇੜਾ ਕੌਮੀ ਕੋਆਰਡੀਨੇਟਰ ਮਨੁੱਖੀ ਅਧਿਕਾਰ ਮੰਚ, ਹਰਭਜਨ ਸਿੰਘ ਜੱਲਵਾ ਸਕੱਤਰ ਇੰਡੀਆ, ਜਾਂ ਹੋਰ ਬਹੁਤ ਸਾਰੇ ਜਿਹੜੇ ਲੋਕ ਨੇ, ਉਹ ਹਮੇਸ਼ਾ ਹੀ ਸਮਾਜ ਦੀ ਬਿਹਤਰੀ ਲਈ, ਸਮਾਜ ਨੂੰ ਅੱਗੇ ਵਧਾਉਣ ਲਈ, ਮਨੁੱਖੀ ਅਧਿਕਾਰ ਉਹਨਾਂ ਕੁਰੀਤੀਆਂ ਨੂੰ ਖਤਮ ਕਰਨ ਦੇ ਲਈ ਹਮੇਸ਼ਾ ਤਤਪਰ ਰਹਿੰਦਾ ਹੈ।
ਮੈਂ ਦੁਬਾਰਾ ਫੇਰ ਵਧਾਈ ਦੇਵਾਂ ਤੁਹਾਨੂੰ ਕਿ ਤੁਹਾਡਾ ਬਹੁਤ ਵੱਡਾ ਉਪਰਾਲਾ ਹੈ। ਇਹ ਉਪਰਾਲੇ ਹਰ ਪਿੰਡ ਦੇ ਅੰਦਰ, ਹਰ ਸ਼ਹਿਰ ਦੇ ਅੰਦਰ, ਹਰ ਨੁੱਕੜ ਮੀਟਿੰਗਾਂ ਦੇ ਵਿੱਚ ਇਹਨਾਂ ਤੇ ਵਿਚਾਰ ਕਰਨੀ ਚਾਹੀਦੀ ਆ, ਤਾਂ ਜੋ ਅਸੀਂ ਆਪਣੇ ਇਸ ਡੁੱਬਦੇ ਪੰਜਾਬ ਨੂੰ, ਨਸ਼ੇ ਵਿੱਚ ਰੁੜਦੇ ਪੰਜਾਬ ਨੂੰ ਬਚਾ ਸਕੀਏ। ਮੈਂ ਇਹਨਾਂ ਹੀ ਸ਼ਬਦਾਂ ਦੇ ਨਾਲ ਤੁਹਾਡੇ ਸਾਰਿਆਂ ਤੋਂ ਮੰਗਾ ਮਾਫੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੌਜਵਾਨਾਂ ਦਾ ਧੰਨਵਾਦ ਹੈ ਤੁਹਾਡਾ ਜਿਹੜਾ ਤੁਸੀਂ ਇਹ ਪ੍ਰੋਗਰਾਮ ਕਰਾ ਰਹੇ ਹੋ, ਬਲੱਡ ਕੈਂਪ ਲਵਾਇਆ ਹੈਗਾ ਨ- ਯੁੱਧ ਨਸ਼ਿਆਂ ਵਿਰੁੱਧ। ਇਹ ਜਿਹੜੇ ਤੁਹਾਨੂੰ ਪਤਾ ਹੀ ਹੈਗਾ, ਪੰਜਾਬ ਸਰਕਾਰ ਵੱਲੋਂ, ਮਾਨਯੋਗ ਡੀਜੀਪੀ ਸਾਹਿਬ ਵੱਲੋਂ, ਐਸਐਸਪੀ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ ਨੇ ਕਿ ਵੱਧ ਤੋਂ ਵੱਧ ਇਹ ਆਪਾਂ ਪ੍ਰੋਗਰਾਮ ਕਰਨੇ ਆ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਨੇ। ਤੇ ਸਾਡੀ ਬੇਨਤੀ ਇਹ ਹੈ ਵੀ ਪਿੰਡ ਦੇ ਵਿੱਚ ਇਹ ਮੀਟਿੰਗ ਹੋ ਗਈ ਹੈ, ਕਲੱਬ ਪੰਚਾਇਤ ਵੱਲੋਂ, ਕਲੱਬ ਵੱਲੋਂ ਮੈਡੀਕਲ ਕੈਂਪ ਲਾਇਆ ਜਾ ਰਿਹਾ ਹੈ ਤੇ ਨਾਲ ਤੁਹਾਡੇ ਜਿਹੜਾ ਸਪੋਰਟਸ ਦੇ ਹੈਗੇ ਆ ਟੂਰਨਾਮੈਂਟ ਚੱਲ ਰਹੇ ਆ, ਇਹ ਸਾਰੇ ਅਸੀਂ ਜ਼ਿਲ੍ਹੇ ਦੇ ਵਿੱਚ, ਪੰਜਾਬ ਦੇ ਵਿੱਚ ਸਬ ਡਿਵੀਜ਼ਨ 'ਚ ਕਰ ਰਹੇ ਹਾਂ। ਸੋ ਸਪੋਰਟਸ ਗੇਮਾਂ ਵੀ ਕਰਾਉਣੀਆਂ ਨੇਗੀਆਂ, ਸੈਮੀਨਾਰ ਹੈ, ਮੀਟਿੰਗਾਂ ਨੇ ਤੇ ਲਾਸਟ ਦੇ ਵਿੱਚ ਜਿਹੜੇ ਬੰਦੇ ਨੇਗੇ ਡਰੱਗ ਪੈਡਲਰ ਨੇ, ਜਿਹੜੇ ਨਸ਼ਾ ਨਹੀਂ ਛੱਡ ਰਹੇ, ਵੇਚਦੇ ਹੈਗੇ, ਤੇ ਉਹਨਾਂ ਨੂੰ ਆਪਾਂ ਬੜੀ ਸਖਤੀ ਨਾਲ ਕਾਰਵਾਈ ਕਰਦੇ ਹਾਂ। ਤੇ ਜਿਹੜੇ ਵੱਡੇ ਸਮਗਲਰ ਨੇ, ਜਿਹੜੀਆਂ ਉਹਨਾਂ ਨੇ ਪ੍ਰਾਪਰਟੀਆਂ ਬਣਾਈਆਂ ਨੇਗੀਆਂ ਅਹ ਨਸ਼ਾ ਵੇਚ ਕੇ, ਤੇ ਉਹ ਤੁਹਾਨੂੰ ਪਤਾ ਹੀ ਹੈ, ਉਹ ਭੰਨਤੋੜ ਕੀਤੀ ਜਾ ਰਹੀ ਹੈ ਤੇ ਇਹ ਲਗਾਤਾਰ ਜਾਰੀ ਹੈ। ਮੇਰੀ ਬੇਨਤੀ ਹੈਗੀ ਹੈ, ਜੇ ਕੋਈ ਨੌਜਵਾਨ ਰਸਤੇ 'ਚ ਕੋਈ ਕੁਰਾਹੇ ਪਿਆ ਹੋਇਆ ਹੈ, ਉਹਨੂੰ ਆਪਾਂ ਉਹਦੀ ਕਾਉਂਸਲਿੰਗ ਕਰੀਏ ਤੇ ਉਹਨੂੰ ਨਸ਼ਾ ਛੁਡਵਾਈਏ ਤੇ ਐਡਿਕਸ਼ਨ ਸੈਂਟਰ ਹੈਗੇ ਆ, ਉੱਥੇ ਉਹਨੂੰ ਦਾਖਲ ਕਰਵਾ ਕੇ ਉਹਨੂੰ ਮੁਕਤ।
ਤਬਾਹ ਹੋਈ ਜਾਂਦੇ ਹੋ, ਕਿਹੜੇ ਰਾਹੇ ਪੈ ਗਏ ਹੋ, ਗੁੰਮਰਾਹ ਹੋਈ ਜਾਂਦੇ ਹੋ। ਨਸ਼ਿਆਂ 'ਚ ਡੁੱਬ ਕੇ ਤਬਾਹ ਹੋਈ ਜਾਂਦੇ ਹੋ, ਕਿਹੜੇ ਰਾਹੇ ਪੈ ਗਏ ਹੋ, ਗੁੰਮਰਾਹ ਹੋਈ ਜਾਂਦੇ ਹੋ। ਤੋਬਾ ਤੋਬਾ ਤੋਬਾ, ਖਹਿੜਾ ਛੱਡਵਾ ਲੋ ਏ। ਤੋਬਾ ਤੋਬਾ ਤੋਬਾ, ਖਹਿੜਾ ਛੱਡਵਾ ਲੋ ਏ। ਜਵਾਨੀਆਂ ਬਚਾ ਲੋ ਏ, ਜਵਾਨੀਆਂ ਬਚਾ ਲੋ ਏ।
ਪਹੁੰਚੇ ਹੋ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਾਡੇ ਐਸਐਸਪੀ ਸਾਹਿਬ ਵੱਲੋਂ ਤੇ ਸਰਕਾਰ ਵੱਲੋਂ ਨਸ਼ਿਆਂ ਸੰਬੰਧੀ ਜੋ ਵੀ ਕੈਂਪ ਲਾਏ ਨੇ, ਨਸ਼ਾ ਇੱਕ ਬਹੁਤ ਬੁਰਾਈ ਹੈ। ਨਸ਼ੇ ਸੰਬੰਧੀ ਤੁਹਾਨੂੰ ਕੋਈ ਵੀ ਸੂਚਨਾ ਮਿਲਦੀ ਹੈ, ਸਾਡੇ ਨੰਬਰ ਦਿੱਤੇ ਹੋਏ ਨੇ, ਉਹਨਾਂ ਨੰਬਰਾਂ 'ਤੇ ਕੰਟੈਕਟ ਕਰਕੇ ਕੋਈ ਵੀ ਨਸ਼ਾ ਪਿੰਡ 'ਚ ਕੋਈ ਵੇਚਦਾ, ਸਾਨੂੰ ਦੱਸੋ, ਤੁਰੰਤ ਕਾਰਵਾਈ ਹੋਊਗੀ। ਇੱਕ ਸੌ ਬਾਰਾਂ 'ਤੇ ਫੋਨ ਕਰੋ, ਨੰਬਰ ਦਿੱਤੇ ਹੋਏ ਨੇ। ਕਿਸੇ ਨੂੰ ਵੀ ਕੋਈ ਵੀ ਪ੍ਰੋਬਲਮ ਹੈ, ਨਸ਼ਾ ਕੁਛ ਵੀ ਹੋਵੇ, ਕੋਈ ਵੇਚਦਾ ਜਾਂ ਬਾਹਰੋਂ ਵੇਚ ਆਉਂਦਾ ਪੰਜਾਬ 'ਚ, ਸਾਨੂੰ ਫੋਨ ਕਰੋ। ਪੰਜ ਸੱਤ ਮਿੰਟਾਂ 'ਚ ਕਬੱਡੀ ਤੁਹਾਡੇ ਕੋਲ ਪਹੁੰਚ।